ਪੰਜਾਬ ਦੇ ਵਿੱਚ ਹਨੇਰੀ ਝੱਖੜ ਬਾਰਿਸ਼ਾਂ ਪੈਣੀ ਸ਼ੁਰੂ ਹੋ ਗਈਆਂ ਨੇ। ਦੱਸ ਦਿੰਦੇ ਆ ਕਿ ਪੰਜਾਬ ਦੀ ਸੜਕਾਂ ਦੇ ਉੱਤੇ ਇਸ ਹਨੇਰੀ ਦੇ ਨਾਲ ਵੱਡੇ ਵੱਡੇ ਦਰਖਤ ਗਿਰਨੇ ਸ਼ੁਰੂ ਹੋ ਗਏ ਨੇ, ਜਿਸ ਦੇ ਕਾਰਨ ਆਵਾਜਾਈ ਵੀ ਠੱਪ ਹੋ ਚੁੱਕੀ ਹੈ। ਮੰਨ ਸਕਦੇ ਹਾਂ ਕਿ ਗਰਮੀ ਤੋਂ ਜ਼ਰੂਰ ਰਾਹਤ ਮਿਲੇਗੀ, ਪਰ ਕਿਤੇ ਨਾ ਕਿਤੇ ਕਾਫੀ ਵੱਡੇ ਨੁਕਸਾਨ ਇਸ ਹਨੇਰੀ ਦੇ ਨਾਲ ਵੀ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਰੋਡ ਦੇ ਉੱਤੇ ਅਸੀਂ ਖੜੇ ਹਾਂ ਕਿ ਹਵਾ ਇਸ ਜਗ੍ਹਾ ਉੱਤੇ ਵੀ ਧੱਕ ਪਾ ਰਹੀ ਹੈ, ਹਿਲਾ ਰਹੀ ਹੈ। ਤਾਂ ਲਗਾਤਾਰ ਜਿਹੜੀ ਇਹ ਹਨੇਰੀ ਝੱਖੜ ਚੱਲ ਰਹੇ ਨੇ, ਇਸ ਦੇ ਨਾਲ ਬਾਰਿਸ਼ ਜਿਹੜੀ ਘੱਟ ਪੈ ਰਹੀ ਹੈ, ਪਰ ਹਨੇਰੀ ਝੱਖੜ ਜ਼ਿਆਦਾ ਚੱਲ ਰਹੇ ਨੇ। ਪੰਜਾਬ ਦੇ ਕਿਸ ਕਿਸ ਏਰੀਆ ਦੇ ਵਿੱਚ ਕਿੰਨਾ ਕੁ ਵੱਡਾ ਨੁਕਸਾਨ ਹੋ ਰਿਹਾ ਹੈ, ਕਿਵੇਂ ਤਸਵੀਰ ਹੈ ਤੁਹਾਡੇ ਇਲਾਕੇ ਦੀ, ਤਾਂ ਆਪਣੇ ਏਰੀਆ ਦੀ ਫੋਟੋ ਜਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦਾ ਕੀ ਹਾਲ ਹੈ। ਤਾਂ ਇਸ ਨੂੰ ਲੈ ਕੇ ਤਸਵੀਰ ਪੰਜਾਬ ਦੇ ਵਿੱਚ ਹੁਣ ਕਾਫੀ ਦਿਨਾਂ ਤੋਂ ਲੋਕ ਚਾਹ ਰਹੇ ਸੀ ਕਿਤੇ ਨਾ ਕਿਤੇ ਬਾਰਿਸ਼ ਪੈ ਜਾਵੇ ਜਾਂ ਫਿਰ ਹਵਾ ਚੱਲ ਸਕੇ, ਕਿਉਂਕਿ ਕਾਫੀ ਲੋਕਾਂ ਨੂੰ ਵੱਡਾ ਨੁਕਸਾਨ ਜਿਹੜਾ ਗਰਮੀ ਦੇ ਕਾਰਨ ਬਿਮਾਰ ਵੀ ਕਾਫੀ ਹੋ ਰਹੇ ਸੀ ਲੋਕ, ਪਰ ਕੁਦਰਤ ਨੇ ਕਰਵਟ ਲਈ ਹੈ, ਰੰਗ ਬਦਲਿਆ ਹੈ। ਰੋਡਾਂ ਦੇ ਉੱਤੇ ਬਹੁਤ ਬੁਰਾ ਹਾਲ ਹੈ, ਬੜੇ ਦਰਖਤ ਗਿਰ ਰਹੇ ਨੇ। ਹੁਣ ਅਸੀਂ ਇਸ ਰੋਡ ਦੇ ਉੱਤੇ ਜਾ ਰਹੇ ਸੀ ਤਾਂ ਕਿਸੇ ਰਾਹਗੀਰ ਨੇ ਦੱਸਿਆ ਕਿ ਅੱਗੇ ਵੀ ਜਿਹੜੇ ਦਰਖਤ ਗਿਰੇ ਹੋਏ ਨੇ, ਔਰ ਸਾਨੂੰ ਫਿਰ ਮੋੜ ਕੇ ਗੱਡੀ ਦੂਜੇ ਰੋਡ ਨੂੰ ਜਾਣਾ ਪੈ ਰਿਹਾ ਹੈ, ਕਿਉਂਕਿ ਘਰ ਪਹੁੰਚਣਾ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਹਨੇਰੀ ਝੱਖੜ ਚੱਲਿਆ, ਉਹਦੇ ਵਿੱਚ ਕਿਤੇ ਨਾ ਕਿਤੇ ਡਰ ਲੱਗਿਆ ਹੋਇਆ ਸੀ ਕਿ ਕੋਈ ਦਰਖਤ ਆਣ ਕੇ ਗੱਡੀ ਦੇ ਉੱਤੇ ਨਾ ਗਿਰ ਜੇ, ਸਾਡਾ ਵੀ ਨੁਕਸਾਨ ਹੋ ਸਕਦਾ। ਹੋਰ ਵੀ ਜਿਹੜੇ ਰਾਹਗੀਰ ਜਾ ਰਹੇ ਨੇ, ਉਹਨਾਂ ਨੂੰ ਇਹ ਅਪੀਲ ਹੈ ਕਿ ਜੇਕਰ ਤੁਸੀਂ ਰੋਡਾਂ ਤੇ ਜਾ ਰਹੇ ਹੋ ਤਾਂ ਬਹੁਤ ਦੇਖ ਕੇ ਸੰਭਲ ਕੇ ਚਲੋ, ਕਿਉਂਕਿ ਕਾਫੀ ਜਿਹੜੀ ਧੱਕ ਇਹ ਹਵਾ ਮਾਰ ਰਹੀ ਹੈ। ਸਾਈਕਲ ਵਾਲਾ, ਮੋਟਰਸਾਈਕਲ ਵਾਲਾ, ਜਿੰਨੇ ਵੀ ਲੋਕ ਨੇ ਤਾਂ ਉਹ ਕਿਤੇ ਨਾ ਕਿਤੇ ਦੇਖ ਕੇ ਚੱਲਣ ਰੋਡ ਦੇ ਉੱਤੇ। ਸਾਡੇ ਨਾਲ ਇੱਕ ਵਿਅਕਤੀ ਸਾਡੇ ਨਾਲ ਹੈ। ਤਾਂ ਬਾਈ ਜੀ, ਕਿੰਨਾ ਕੁ ਲੱਗਦਾ ਕਿ ਹਨੇਰੀ ਝੱਖੜ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਬਹੁਤ ਜ਼ਿਆਦਾ।
ਇਸ ਹਵਾ ਦੇ ਨਾਲ, ਬਾਰਿਸ਼ ਦੇ ਨਾਲ ਕੁਝ ਰਾਹਤ ਮਿਲੀ ਗਰਮੀ ਤੋਂ ਕਿ ਨਹੀਂ?
ਬਾਰਿਸ਼ ਗੱਲ ਮਿਲੀ ਹੈ, ਉਹ ਗੱਲ ਨਹੀਂ ਮਿਲੀ, ਹਵਾ ਗੱਲ ਨਹੀਂ, ਹਨੇਰੀ ਗੱਲ ਨਹੀਂ ਮਿਲੀ।
ਮੇਰੇ ਖਿਆਲ ਹਨੇਰੀ ਜ਼ਿਆਦਾ ਚੱਲ ਰਹੀ ਹੈ ਤੇ ਬਾਰਿਸ਼ ਘੱਟ ਪੈ ਰਹੀ ਹੈ।
ਹਾਂ, ਬਾਰਿਸ਼ ਘੱਟ ਪੈ ਰਹੀ, ਹਨੇਰੀ ਜ਼ਿਆਦਾ ਚੱਲ ਰਹੀ।
ਕਾਫੀ ਦਰਖਤ ਵੀ ਜਿਹੜੇ ਗਿਰ ਚੁੱਕੇ ਨੇ।
ਗਿਰੇ, ਗਿਰੇ। ਬਹੁਤ ਜ਼ਿਆਦਾ ਗਿਰੇ।
ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਸੰਭਲ ਕੇ ਚੱਲਣ ਰੋਡਾਂ ਦੇ ਉੱਤੇ?
ਹਾਂ, ਰੋਡਾਂ ਪਰ ਲੋਕ ਸੰਭਲ ਕੇ ਚੱਲਣ, ਆਪਣਾ ਦੇਖ ਕੇ ਅੱਗੇ, ਐਨ ਠੀਕ ਠਾਕ। ਤੁਰ ਕੇ ਖਾਲੀ ਤਾਂ ਜਾ ਨਹੀਂ ਹੁੰਦਾ।
ਖਾਲੀ ਵੀ ਧੱਕ ਮਾਰ ਰਹੀ ਹੈ।
ਹਾਂ, ਖਾਲੀ ਧੱਕ ਮਾਰ ਰਹੀ ਹਵਾ, ਚੱਕ ਚੱਕ ਕੇ ਗੇਰ ਰਹੀ ਪਰਾਂ। ਇਹਤੇ ਉੱਪਰ ਨੂੰ ਹੋਰ ਕੀ ਚਾਹੀਏ?
ਬਿਲਕੁਲ, ਤੁਸੀਂ ਦੇਖੋ ਕਿ ਜਿਹੜੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੀ ਧੱਕ ਜਿਹੜੀ ਮਾਰੀ ਜਾ ਰਹੀ ਹੈ ਹਵਾ ਵੱਲੋਂ, ਲਗਾਤਾਰ ਵੱਡੇ ਨੁਕਸਾਨ ਹੋ ਰਹੇ ਨੇ। ਤੁਸੀਂ ਵੀ ਅਗਰ ਆਪਣੇ ਘਰ ਤੋਂ ਬਾਹਰ ਹੋ, ਗੱਡੀਆਂ ਦੇ ਵਿੱਚ ਹੋ, ਮੋਟਰਸਾਈਕਲ ਵਹੀਕਲ ਦੇ ਉੱਤੇ ਹੋ, ਜ਼ਰੂਰ ਕਿਸੇ ਜਗ੍ਹਾ, ਇਹ ਜਗ੍ਹਾ ਰੁਕੋ ਜਿੱਥੇ ਨਾਲ ਰੁਕੇ ਹੋਏ ਨੇ। ਤੁਸੀਂ ਦੇਖੋ ਕਿ ਹਨੇਰੀ ਦਾ ਇੰਤਜ਼ਾਰ ਕਰ ਰਹੇ ਨੇ, ਕਦੋਂ ਰੁਕਦੀ ਹੈ, ਬਾਰਿਸ਼ ਕਾਫੀ ਤੇਜ਼ ਹੈ, ਤਾਂ ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਜੀ, ਕਿਹੜਾ ਪਿੰਡ ਹੈ ਤੁਹਾਡਾ ਤੇ ਕਿੱਥੋਂ ਆਏ?
ਵੀਰ, ਮੇਰਾ ਪਿੰਡ ਪੜਛ, ਆਇਆ ਤਾਂ ਮੋਹਾਲੀ ਤੋਂ ਆ ਮੈਂ ਇਸ ਟਾਈਮ।
ਅੱਛਾ, ਰੋਡ ਦੇ ਉੱਤੇ ਬਹੁਤ ਬੁਰਾ ਹਾਲ ਹੈ ਜੀ।
ਬਹੁਤ ਬੁਰਾ ਹਾਲ ਆ ਬਾਈ।
ਦੇਖੋ ਤੇਰੇ ਸਾਹਮਣੇ ਕੱਪੜੇ ਵੀ ਬੁਰਾ ਹਾਲ ਹੋਇਆ ਬਾਈ, ਸਾਰੇ ਮਿੱਟੀ ਧੂੜ ਲਿਫਾਫੇ ਬਹੁਤ ਉੱਡ ਰਹੇ, ਅੱਖਾਂ 'ਚ ਪੈ ਰਹੇ ਆ, ਦਰਖਤ ਟੁੱਟ ਟੁੱਟ ਕੇ ਗਿਰ ਰਹੇ ਆ ਲਾਈਟਾਂ 'ਚ, ਬੁਰਾ ਹਾਲ, ਬਚ ਬਚਾਉਂਦੇ ਆਏ ਜੀ, ਬਹੁਤ ਔਖੇ ਬਚੇ।
ਅੱਛਾ, ਕਿੰਨੀ ਕੁ ਦੇਰ ਤੋਂ ਰੁਕੇ ਹੋਏ ਇੱਥੇ ਜਿਹੜਾ ਇੰਤਜ਼ਾਰ ਕਰ ਰਹੇ ਤੁਸੀਂ ਕਿ ਬਾਰਿਸ਼ ਰੁਕੇ ਤੇ ਹਨੇਰੀ ਰੁਕੇ?
ਘੰਟਾ ਹੋ ਗਿਆ ਵੈਸੇ ਫਿਲਹਾਲ ਤੋਂ ਖੜੇ ਨੂੰ, ਹਾਲੇ ਤੱਕ ਤਾਂ ਕੋਈ ਫਰਕ ਨਹੀਂ ਪਿਆ ਹਵਾ 'ਚ।
ਮੋਟਰਸਾਈਕਲ ਤੇ ਆਏ ਹੋ?
ਹਾਂ, ਮੋਟਰਸਾਈਕਲ ਤੋਂ ਆਏ ਵੀਰੇ।
ਅੱਛਾ, ਮੋਟਰਸਾਈਕਲ ਤੇ ਤੁਸੀਂ ਰੋਡ ਦੇ ਉੱਤੇ ਆ ਰਹੇ ਸੀ, ਇਹ ਤਾਂ ਹਨੇਰੀ ਚੱਲ ਰਹੀ ਹੈ, ਝੱਖੜ ਚੱਲ ਰਹੇ ਨੇ, ਤਾਂ ਰਾਸਤੇ ਵਿੱਚ ਇਸ ਤਰੀਕੇ ਨਾਲ ਮੋਟਰਸਾਈਕਲ ਚਲਾਉਣਾ ਬਹੁਤ ਔਖਾ ਹੋਣਾ।
ਬਹੁਤ ਔਖੇ ਆਏ ਵੇ, ਮੁੜ ਰੁਕਦੇ ਰੁਕਾਂਦੇ ਦੇਖ ਦਿਖਾਉਂਦੇ ਫਿਰ ਆਏ ਆ। ਕਿਤੇ ਮਾੜੀ ਮੋਟੀ ਕਿਤੇ ਦਰਖਤ ਨਾ ਗਿਰ ਜੇ, ਦਰਖਤ ਤੋਂ ਬਚਦੇ ਬਚਾਉਂਦੇ ਜਿੱਥੇ ਖਾਲੀ ਜਗ੍ਹਾ ਮਿਲਦੀ ਹੈ ਉੱਥੇ ਖੜੇ ਅਸੀਂ।
ਲੱਗਦਾ ਗਰਮੀ ਤੋਂ ਵੀ ਕਿਤੇ ਨਾ ਕਿਤੇ ਰਾਹਤ ਤਾਂ ਜ਼ਰੂਰ ਮਿਲੀ ਹੈ।
ਮਿਲੂਗੀ ਤਾਂ ਹੈ, ਪਰ ਜੇ ਬਾਰਿਸ਼ ਹੋਈ ਤਾਂ ਚੱਜ ਨਾਲ, ਨਹੀਂ ਤਾਂ ਹਵਾ ਨਾਲ ਤਾਂ ਥੋੜੀ ਰੁਕਣੀ ਸੀ ਫਿਰ।
ਤੇ ਨੌਜਵਾਨ ਇੱਕ ਹੋਰ ਸਾਡੇ ਨਾਲ ਹੈ। ਬਾਈ ਜੀ, ਕਿਹੜਾ ਪਿੰਡ ਹੈ ਤੇ ਕਿੱਥੋਂ ਆਏ?
ਆਪਣਾ ਛੋਟੀ ਪੜਛਾ ਜੀ।
ਕਿੱਥੋਂ ਆਏ ਤੁਸੀਂ?
ਆਪਣਾ ਮੋਹਾਲੀ ਤੋਂ ਆਏ ਜੀ।
ਅੱਛਾ, ਕਿੰਨਾ ਕੁ ਮੁਸ਼ਕਲ ਹੈ ਜਿਹੜਾ ਰੋਡ ਦੇ ਉੱਤੇ ਚੱਲਣਾ?
ਬਹੁਤ ਔਖਾ ਹੀ ਬਾਈਕ ਚਲਾਉਣੇ, ਬਹੁਤ ਦਿੱਕਤ ਹੋ ਰਹੀ ਹੈ। ਘੰਟਾ ਤੇ ਬਹੁਤ ਦੂਰ ਤੋਂ ਆਏ, ਇੱਥੇ ਤਾਂ ਖੜਨਾ ਪੈ ਗਿਆ, ਬਾਰਿਸ਼ ਜ਼ਿਆਦਾ ਹੋ ਰਹੀ ਹੈ ਤੇ ਹਵਾ ਬਹੁਤ ਤੇਜ਼ ਚੱਲ ਰਹੀ ਹੈ ਜੀ।
ਅੱਛਾ, ਇਸ ਜਿਹੜਾ ਤੂਫਾਨ ਚੱਲ ਰਿਹਾ ਹੈ, ਹਨੇਰੀ ਚੱਲ ਰਹੀ ਹੈ, ਬਾਰਿਸ਼ ਵੀ ਹੈ, ਤਾਂ ਇਸ ਦੇ ਨਾਲ ਗਰਮੀ ਤੋਂ ਰਾਹਤ ਮਿਲੇਗੀ ਜਾਂ ਨਹੀਂ? ਕਿਸ ਤਰੀਕੇ ਨਾਲ ਲੱਗਦਾ ਕਿ ਨੁਕਸਾਨ ਵੀ ਲੋਕਾਂ ਨੂੰ ਲੱਗਦਾ ਵੱਡਾ ਹੋਏਗਾ?
ਗਰਮੀ ਦਾ ਤਾਂ ਪਤਾ ਨਹੀਂ, ਬਾਰਿਸ਼ ਤੋਂ ਰਾਹਤ ਮਿਲ ਜਾਏ, ਹਵਾ ਬਹੁਤ ਤੇਜ਼ ਚੱਲ ਰਹੀ ਹੈ, ਇਸ ਤੋਂ ਰਾਹਤ ਮਿਲ ਜਾਏ ਬਹੁਤ ਹੈ ਜੀ ਤਾਂ ਜੀ।
ਘਰ ਜਾਣਾ ਹੋਣਾ?
ਹਾਂਜੀ ਹਾਂ, ਇਹ ਘਰ ਜਾਣਾ ਜੀ। ਓਕੇ, ਦੇਖਦੇ ਹੁਣ ਅੱਧਾ ਘੰਟਾ ਖੜੇ ਨੇ ਇੱਥੇ ਜੀ, ਹਜੇ ਤੱਕ ਤਾਂ ਹਟ ਨਹੀਂ ਰਹੀ ਹੈ ਜੀ। ਹਾਂਜੀ।
ਤਾਂ ਕੀ ਲੋਕਾਂ ਨੂੰ ਕੀ ਅਪੀਲ ਹੈ, ਕਿਉਂਕਿ ਤੁਸੀਂ ਰੋਡ ਦੇ ਉੱਤੇ ਚੱਲ ਕੇ ਆਏ ਹੋ, ਕਾਫੀ ਵੱਡਾ ਨੁਕਸਾਨ ਵੀ ਕਈ ਲੋਕਾਂ ਦਾ ਹੋ ਰਿਹਾ।
ਹਾਂ, ਨੁਕਸਾਨ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਪੇੜ ਗਿਰੇ ਹੋਏ ਸੀਗੇ, ਬੜੀ ਮੁਸ਼ਕਿਲ ਨਾਲ ਆਏ, ਹਵਾ 'ਚ ਬਾਈਕ ਨਹੀਂ ਚੱਲ ਰਹੀ ਹੈ ਜੀ।
ਕਿ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਰੋਡਾਂ ਦੇ ਉੱਤੇ ਜਿੱਥੇ ਤੁਸੀਂ ਗੱਡੀ ਖੜੀ ਕਰਨੀ ਹੈ ਉਸ ਦੇ ਨਜ਼ਦੀਕ ਕੋਈ ਦਰਖਤ ਨਾ ਹੋਵੇ। ਰੋਡ ਦੇ ਉੱਤੇ ਮੋਟਰਸਾਈਕਲ ਵਾਲਿਆਂ ਨੂੰ ਵੀ ਕਹਾਂਗੇ ਕਿ ਜੇ ਕੋਈ ਦਰਖਤ ਦੇਖ ਕੇ ਉਸ ਜਗ੍ਹਾ ਉੱਤੇ ਨਾ ਖੜੋ, ਕਿਉਂਕਿ ਦਰਖਤ ਕਿਸੇ ਵੀ ਸਮੇਂ ਕੋਈ ਵੱਡਾ ਪੇੜ, ਛੋਟਾ ਪੇੜ ਆ ਕੇ ਗਿਰ ਸਕਦਾ ਹੈ, ਜਿਹਦੇ ਨਾਲ ਕਿ ਵੱਡੇ ਨੁਕਸਾਨ ਹੋ ਸਕਦੇ ਨੇ। ਤਾਂ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ ਤੇ ਨਾਲ ਦੀਆਂ ਤਸਵੀਰ ਤੁਹਾਨੂੰ ਮੋਹਾਲੀ ਜ਼ਿਲ੍ਹੇ ਦਿਖਾ ਰਹੇ ਹਾਂ, ਕਾਫੀ ਵੱਡੇ ਨੁਕਸਾਨ ਜਿਹੜੇ ਹੋ ਰਹੇ ਨੇ।
ਹਨੇਰੀ ਬਹੁਤ ਜ਼ਿਆਦਾ।